ਮਿੰਟੂ ਜੀ, ਵੋਟ ਚੋਰੀ ਦਾ ਮਸਲਾ ਕਾਫੀ ਪੈਂਦਾ ਰਿਹਾ, ਰਾਹੁਲ ਗਾਂਧੀ ਨੇ ਕਾਫੀ ਕੁਝ ਸਾਹਮਣੇ ਲੈ ਕੇ ਆਂਦਾ। ਹੁਣ ਇੱਕ ਗੱਲ ਹੋਰ ਸਾਹਮਣੇ ਆ ਰਹੀ ਹੈ ਕਿ ਵੋਟ ਜਿਹੜੀ ਕੱਟ ਹੋਈ ਸੀ ਜਾਂ ਕਟਿੰਗ ਕੀਤੀ ਗਈ ਸੀ ਵੋਟਾਂ ਦੀ, ਉਹ ਤੇ ਅੱਸੀ ਰੁਪਏ ਦੇ ਹਿਸਾਬ ਨਾਲ ਹੀ ਹੋ ਗਈ। ਸਸਤਾ ਹੀ ਸੀਗਾ ਇਹ ਸੌਦਾ, ਕੋਈ ਬਾਹਲਾ ਮਹਿੰਗਾ ਨਹੀਂ ਸੀ, ਤੇ ਇਸੇ ਰੇਟ ਤੇ ਸੱਤ ਹਜ਼ਾਰ ਦੇ ਕਰੀਬ ਵੋਟ ਕੱਟੀ ਗਈ ਹੈ।
ਦੇਖੋ, ਕੱਟੀ ਤੇ ਗਈ ਹੈ ਜਿਹੜੀ ਵੋਟ ਕਰਨਾਟਕ ਦੇ ਵਿੱਚ, ਉਹਨਾਂ ਦੀ ਸੀਆਈਡੀ ਜਾਂਚ ਚੱਲ ਰਹੀ ਆ।
ਜੀ।
ਜਿਹੜੀ ਸੀਆਈਡੀ ਜਾਂਚ ਦੇ ਵਿੱਚ ਇੱਕ ਚੀਜ਼ ਬੜੀ ਵੇਖਣ ਵਾਲੀ ਨਿਕਲੀ ਆ, ਉਹ ਇਹ ਨਿਕਲੀ ਕਿ ਜਿੰਨੀਆਂ ਵੀ ਉੱਥੇ ਇਹ ਵੋਟਾਂ ਕੱਟੀਆਂ ਗਈਆਂ, ਉਹਦੇ ਵਿੱਚ ਮਤਲਬ ਕਿ ਕੁਝ ਤਾਂ ਜੈਨੂਅਨ ਸੀਗੀਆਂ ਜਿਹੜੀਆਂ ਕੱਟੀਆਂ ਗਈਆਂ, ਅਦਰਵਾਈਜ਼ ਪੇਡ ਵੋਟਾਂ ਕੱਟੀਆਂ ਗਈਆਂ।
ਹੂੰ
ਮਤਲਬ ਕਿ ਵੋਟਾਂ ਕੱਟਣ ਵਾਲਿਆਂ ਨੂੰ ਅੱਸੀ ਅੱਸੀ ਰੁਪਏ ਪੇ ਕੀਤੇ ਗਏ ਨੇ ਤੁਸੀਂ ਇਹਦੇ, ਕਿਉਂਕਿ ਉਹ ਮੋਬਾਈਲ ਨੰਬਰ ਜਨਤਕ ਕਰ ਦਿੱਤੇ ਇਹਨਾਂ ਨੇ, ਸਾਰਾ ਕੁਝ ਡਾਟਾ ਤੇ ਖਿਲਾਰ ਦਿੱਤਾ ਸੀਗਾ।
ਹੂੰ ਜੀ।
ਰਾਹੁਲ ਗਾਂਧੀ ਨੇ ਤਾਂ ਮਤਲਬ ਕਿ ਸਾਰਾ ਕੁਝ ਪਬਲਿਕ ਡੋਮੇਨ 'ਚ ਰੱਖ ਦਿੱਤਾ ਕਿ ਆਹ ਫੋਨ ਨੰਬਰ ਆ, ਇੱਥੋਂ ਇੱਥੋਂ ਅੰਦਰ ਵੜਿਆ ਗਿਆ, ਲੌਗਇਨ ਕੀਤਾ ਗਿਆ ਨਾ, ਵੋਟਾਂ ਜਿਹੜੀਆਂ ਕੱਟੀਆਂ ਗਈਆਂ।
ਹੂੰ ਹੂੰ
ਉਹ ਕਹਿੰਦੇ ਜੀ ਉਹ ਆਪਦੀ, ਤੁਹਾਨੂੰ ਪਤਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਤੇ ਭਾਰਤੀ ਜਨਤਾ ਪਾਰਟੀ ਦੀ ਬ੍ਰਾਂਚ ਹੀ ਹੈ ਨਾ।
ਹੂੰ ਹੂੰ ਜੀ।
ਜਿਵੇਂ ਇੱਕ ਠੇ ਇੱਕ ਠੇਕਾ ਹੁੰਦਾ, ਇੱਕ ਪਿੰਡ 'ਚ ਬ੍ਰਾਂਚ ਖੋਲ ਦਿੰਦੇ, ਰੱਖ ਕੇ ਪੇਟੀ ਦਾਰੂ ਦੀ, ਸੰਤਰੇ ਦੀ, ਲੈ ਇੱਥੋਂ ਚੱਕੀ ਚੱਲੋ।
ਇੱਕ ਵਾਰੀ ਵੀ ਮੰਨੇ ਨਹੀਂ ਉਹ ਕਿਸੇ ਗੱਲ ਜੀ।
ਤਾਂ ਇਹ ਸਾਰਾ ਕੁਝ ਜਿਹੜਾ ਹੈ ਨਾ ਜਨਾਬ, ਉਹ ਮਤਲਬ ਸਾਡੇ ਲੋਕਤੰਤਰ ਵਾਸਤੇ। ਹੁਣ ਤੁਸੀਂ ਦੂਰ ਨਾ ਜਾਓ, ਬਿਹਾਰ ਦੇ ਵਿੱਚ ਕੀ ਹੋਣ ਡਿਆ?
ਜੀ ਜੀ।
ਇੱਕ ਉਮੀਦਵਾਰ ਨੂੰ ਕਾਗਜ਼ ਭਰਨ ਉਪਰੰਤ ਚੁੱਕ ਕੇ ਲੈ ਜਾਂਦੀ ਹੈ ਪੁਲਿਸ।
ਹੂੰ
ਪੱਚੀ ਸਾਲ ਕਿ ਤੇਈ ਸਾਲ ਪੁਰਾਣਾ ਮੁਕੱਦਮਾ ਹੈ।
ਕੇਸ ਹੈ ਜੀ।
ਯਾਨੀ ਉਮੀਦਵਾਰ ਵੀ ਤੁਹਾਡੇ ਸੇਫ ਨਹੀਂ ਹੈਗੇ ਜੀ। ਇਲੈਕਸ਼ਨ ਕਮਿਸ਼ਨ ਆਫ ਇੰਡੀਆ ਪਤਾ ਨਹੀਂ ਕੀ ਕਰਦਾ। ਹੁਣ ਇਹਦੇ ਤੇ ਕੋਈ ਸਪਸ਼ਟ ਉਹਨਾਂ ਨੇ ਜਵਾਬ ਤਾਂ ਦਿੱਤਾ ਹੀ ਨਹੀਂ ਹੈ। ਗੱਲਾਂ ਗੋਲ ਮੋਲ ਜਲੇਬੀ ਕਰੀ ਜਾਂਦੇ, ਜਲੇਬੀ ਕਰੀ ਜਾਂਦੇ ਜੀ।
ਜੀ।
ਤੋ ਇਸ ਕਰਕੇ ਇਹ ਨਵਾਂ ਖੁਲਾਸਾ ਜਿਹੜਾ ਹੋਇਆ, ਇਹਦੇ ਨਾਲ ਵੀ ਹੜਕੰਪ ਮਚਿਆ ਕਿ ਭਾਈ ਅੱਸੀ ਅੱਸੀ ਰੁਪਏ ਦੇ ਕੇ ਤੇ ਵੋਟਾਂ ਕਟਵਾ ਲਈਆਂ। ਇਹਦਾ ਮਤਲਬ ਕਿ ਅੱਠ ਅੱਠ ਹਜ਼ਾਰ ਦੇ ਕੇ ਤੇ ਇਹ ਕਹਿ ਸਕਦੇ ਆ ਕਿ ਬੰਦਾ ਹੀ ਸਾਡਾ ਨਹੀਂ ਹੈਗਾ, ਇਹ ਇਹਦੇ ਤੇ ਕਾਗਜ਼ ਹੀ ਅਸੀਂ ਸੋਮਾਲੀਆ ਦੇ ਲੱਭੇ, ਹੋ ਸਕਦਾ ਉਹਨੂੰ ਸੋਮਾਲੀਆ ਸੋਮਾਲੀਅਨ ਡਾਕੂ ਬਣਾ ਦੇਣ ਕਿ ਤੇ ਸਮੁੰਦਰੀ ਡਾਕੂ ਆ।
ਹੂੰ ਹੂੰ ਹਾਂ, ਦੇਸ਼ ਨਿਕਾਲਾ ਹੀ ਦੇ ਦੇਣਾ। ਜੀ ਜੀ ਬਿਲਕੁਲ। ਗੁਰਦਾਸ ਵਿਰਕ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਮਿਹਰਬਾਨੀ ਤੁਹਾਡੀ ਸਾਥ ਤੇ ਹੌਸਲੇ ਵਾਸਤੇ। ਧੰਨਵਾਦ ਤੁਹਾਡਾ ਸਾਰੇ ਦੋਸਤਾਂ ਦਾ। ਪੀਬੀ ਇਕੱਤੀ ਜੀ, ਬਿਲਕੁਲ ਤੁਹਾਡੀ ਗੱਲ ਜਾਇਜ਼ ਹੈ, ਬਿਲਕੁਲ ਸਹੀ ਹੈ। ਧਾਰਮਿਕ ਸੰਸਥਾਵਾਂ ਜੇ ਇਕੱਤਰ ਹੋਣ ਤੇ ਬੰਦੀ ਸਿੰਘਾਂ ਦੇ ਬਾਰੇ ਵੀ ਹੋ ਸਕਦਾ ਤੇ ਹੋਰ ਬਹੁਤ ਸਾਰੇ ਕੰਮ ਵੀ ਜਿਹੜੇ ਹੈ ਉਹ ਨੇਪਰੇ ਚਾੜ੍ਹੇ ਜਾ ਸਕਦੇ ਆ, ਕੀਤੇ ਜਾ ਸਕਦੇ ਆ, ਕਿਉਂਕਿ ਫਿਰ ਥੋੜ੍ਹਾ ਜਿਹਾ ਇੱਕ ਦਬਾਅ ਵੀ ਬਣਦਾ ਤੇ ਏਕਤਾ ਦੇ ਵਿੱਚ ਹਮੇਸ਼ਾ ਹੀ ਕਹਿੰਦੇ ਆ ਵੀ ਬਲ ਹੁੰਦਾ ਹੈ। ਸੋ ਚਲੋ ਥੋੜ੍ਹਾ ਜਿਹਾ ਅੱਗੇ ਨੂੰ ਚੱਲਦੇ ਹਾਂ। ਮਿੰਟੂ ਜੀ, ਅੰਮ੍ਰਿਤਾ ਵੜਿੰਗ ਜੀ ਦੀ ਥੋੜ੍ਹੀ ਜਿਹੀ ਗੱਲ।
ਇੱਕ ਨਾ ਇਹਦੇ ਤੇ ਬੜਾ ਮੈਂ ਖੂਬਸੂਰਤ ਸ਼ੇਅਰ ਬੜਾ ਚਿਰ ਪਹਿਲਾਂ ਪੜ੍ਹਿਆ ਸੀ ਕਿਤੇ ਤੇ ਮੈਨੂੰ ਯਾਦ ਰਹਿੰਦਾ।
ਹੂੰ
एक हो जाएं तो बन सकते हैं खुर्शीद मुबीं, एक हो जाएं तो बन सकते हैं खुर्शीद मुबीं, वरना बिखरे हुए तारों से क्या काम बने हैं।
ਹੂੰ। ਥੋੜ੍ਹਾ ਜਿਹਾ ਅਰਥ ਵੀ ਸਮਝਾ ਦੇ ਜਾਂਦੇ।
ਖੁਰਸ਼ੀਦ ਹੁੰਦਾ ਸੂਰਜ, ਚੜ੍ਹਦਾ ਸੂਰਜ, ਮੁਬੀਂ ਜੋ ਹੁੰਦਾ ਨਹੀਂ ਸਨਸਾਈਟ ਜਿਹੜਾ ਆਪਣਾ ਵੀ, ਮਤਲਬ ਕਿ ਉਹ ਲਾਲੀ ਆਉਂਦੀ ਹੈ, ਚਮਕਦਾ ਸੂਰਜ ਜਿਹੜਾ, ਹਾਂ, ਮਤਲਬ ਕਿ ਅਟਰੈਕਟਿਵ ਹੁੰਦਾ।
ਜੀ। ਹੂੰ ਹੂੰ। ਜੀ। ਹੂੰ। ਤਰੋ ਤਾਜ਼ਾ ਜਿਹੜੀਆਂ ਕਿਰਨਾਂ ਹੁੰਦੀਆਂ ਜੇ ਕਹਿ ਦਈਏ ਆਪਾਂ।
ਹਾਂਜੀ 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 ਉਹਨੂੰ ਕਹਿ ਦਿੰਦੇ ਆ ਖੁਰਸ਼ੀਦ ਮੁਬੀਂ, ਠੀਕ ਹੈ ਨਾ ਜੀ।
ਜੀ।
ਤੋ ਇਹ ਇਹ ਹੁੰਦਾ ਕਿ ਜੇ ਤਾਂ ਤੁਸੀਂ ਇਕੱਠੇ ਹੋ ਗਏ ਤਾਰੇ ਸਾਰੇ ਤਾਂ ਤੁਸੀਂ ਸੂਰਜ ਬਣ ਸਕਦੇ ਹੋ ਪੜਿਓ, ਤੇ ਜੇ ਬਿਖਰੇ ਹੋ ਉਹਨਾਂ ਨਾਲ ਕੀ ਬਣਨਾ?
ਹੂੰ, ਬਿਲਕੁਲ।
ਕੋਈ ਤਾਰਾ ਇੱਥੇ ਟੁੱਟ ਗਿਆ, ਕੋਈ ਉੱਥੇ ਟੁੱਟ ਗਿਆ ਸਰ।
ਹੂੰ ਜੀ, ਟੁੱਟਿਆਂ ਦੀ ਚਮਕ ਨਹੀਂ ਹੁੰਦੀ ਹੈ ਚਾਹੇ।
ਹਾਂਜੀ ਬਿਲਕੁਲ।